ਮੈਂ ਇਹਨੂੰ ਕਿ ਲਈ ਹੋਵੇ ਕਿੱਥੇ ਹੋਵੇ।
ਵੀ ਬਸ ਥੋੜਾ ਜਿਹਾ ਕਹਿ ਦਿਓ ਵੀ ਝੋਨਾ ਤਾਂ ਉਹਨਾਂ ਦੀ ਲੱਗ ਗਈ, ਕਣਕ ਬੀਜਣ ਦੀ ਵੀ ਕੋਈ ਆਸ ਨਹੀਂ ਹੈਗੀ।
ਹਾਂਜੀ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ?
ਨਾਮ ਕਿਸਾਨ ਗੁਰਪਿਆਰ ਸਿੰਘ, ਪਿੰਡ ਕੋਟਲੀ ਖੁਰਦ। ਜੋ ਪਿਛਲੇ 10 ਤਰੀਕ ਨੂੰ ਮੀਂਹ ਆਇਆ, ਇਹਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਸਰਕਾਰਾਂ ਵੱਡੇ ਵੱਡੇ ਵਾਅਦੇ ਕਰਦੀਆਂ ਕਿ ਜਦੋਂ ਕਣਕ ਦੀ ਨਾੜ ਨੂੰ ਅੱਗ ਲੱਗਦੀ ਹੈ ਤਾਂ ਸੈਟਲਾਈਟ ਕਹਿੰਦੇ ਆ ਸਾਡਾ ਕਵਰ ਕਰਦਾ। ਅੱਜ ਇਹਨਾਂ ਨੂੰ ਇਹ ਕਵਰ ਨਹੀਂ ਦਿਖ ਰਿਹਾ ਵੀ ਇੰਨਾ ਇੰਨਾ ਪਾਣੀ ਆ, ਕਿੱਧਰ ਗਏ ਇਹਨਾਂ ਦੇ ਸੈਟਲਾਈਟ, ਕਿੱਧਰ ਗਏ ਇਹਨਾਂ ਦੇ ਅਫਸਰ, ਡੀਸੀ, ਏਡੀਸੀ ਜਾਂ ਬੀਡੀਪੀਓ, ਜਈ ਸਾਹਿਬ। ਇਹ ਇਹਨਾਂ ਨੂੰ ਧਿਆਨ ਤੇ ਰੱਖਣਾ ਚਾਹੀਦਾ ਕਿ ਅਫਸਰਾਂ ਨੂੰ ਆ ਕੇ ਮੌਕਾ ਦੇਖਣਾ ਚਾਹੀਦਾ ਕਿ ਮੱਕੀਆਂ ਵੀ ਡੁੱਬੀਆਂ ਤੇ ਮੂੰਗੀ ਵੀ ਡੁੱਬੀ ਤੇ ਕਿਸਾਨ ਨੂੰ ਨਾ ਪਨੀਰੀ ਮਿਲ ਰਹੀ ਹੈ ਤੇ ਕਿਸਾਨ ਬਹੁਤ ਦੁਖੀ ਹੈ।
ਅੱਛਾ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਪ੍ਰਸ਼ਾਸਨ ਤੋਂ ਅਸੀਂ ਇਹ ਮੰਗ ਕਰਦੇ ਹਾਂ ਕਿ ਨਾਲ ਦੀ ਨਾਲ ਡੀਸੀ ਸਾਹਿਬ ਆਰਡਰ ਕਰਨ, ਪਟਵਾਰੀਆਂ ਨੂੰ ਗਰਦੌਰੀਆਂ ਕਰਕੇ ਮੁਆਵਜ਼ੇ ਦਿੱਤੇ ਜਾਣ ਤੇ ਨਿਕਾਸੀ ਵਾਸਤੇ ਇਹਨਾਂ ਨੂੰ ਟਿਊਬਵੈੱਲ ਮੁਹੱਈਆ ਕਰਾਏ ਜਾਣ, ਜੋ ਕਿ ਕੈਪਟੀਆਂ ਦੇ ਤੌਰ ਤੇ ਆਏ ਸਾਲ ਇਹਨਾਂ ਦੀ ਮਾਰ ਹੁੰਦੀ ਹੈ, ਜੋ ਕਿ ਅੱਗੇ ਤੋਂ ਇਹਨਾਂ ਦੀ ਰੁਕ ਸਕੇ।
ਹਾਂਜੀ।
ਹਾਂਜੀ, ਮੈਂ ਭੋਲਾ ਸਿੰਘ ਪ੍ਰਧਾਨ ਸਿੱਧੂਪੁਰ ਇਕਾਈ ਪਿੰਡ ਕੋਟਲੀ ਖੁਰਦ। ਜੋ ਕਿ ਕਿਸਾਨਾਂ ਦਾ ਨੁਕਸਾਨ ਮੀਂਹ ਨੇ ਕਰਿਆ, 1200 ਕਿੱਲੇ ਵਾਂਗੂ ਇੱਥੇ ਨੁਕਸਾਨ ਹੋ ਗਿਆ ਸਾਡੇ।
ਜੀ।
ਝੋਨਾ ਅਸੀਂ ਲਾਈ ਬੈਠੇ ਸੀਗੇ, ਝੋਨਾ ਵੀ ਡੁੱਬਿਆ ਪਿਆ, 4-4 5-5 ਫੁੱਟ ਪਾਣੀ ਹੈ।
ਟਿਊਬਵੈੱਲ ਸਾਡੇ ਵਿੱਚ ਬੋਰ ਵੀ ਟੁੱਟ ਗਏ ਤੇ ਕਿਸਾਨ ਦੀ ਜਿਹੜੀ ਆਫਤ ਹੈ ਬਹੁਤ ਮਾੜੀ ਹੋ ਚੁੱਕੀ ਆ। ਸਰਕਾਰ ਕਹਿੰਦੀ ਹੈ ਵੀ ਅਸੀਂ ਮੁਆਵਜ਼ਾ ਦਿੰਦੇ ਆ, ਅਜੇ ਤੱਕ ਸਾਨੂੰ ਨਾ ਪਿਛਲਾ ਮੁਆਵਜ਼ਾ ਨਾ ਅੱਜ ਵਾਲਾ ਜਿਹੜਾ ਹੁਣ ਨੁਕਸਾਨ ਹੋਇਆ, ਲੱਖਾਂ ਰੁਪਈਆਂ ਦਾ ਨੁਕਸਾਨ ਹੋ ਗਿਆ। ਜੋ ਕਿਸਾਨਾਂ ਨੇ ਵਾਹਨ ਠੇਕੇ ਤੇ ਲਏ ਸੀ ਉਹਨਾਂ ਨੂੰ ਦੂਰੀ ਤੀਰੀ ਮਾਰ ਪੈ ਗਈ, ਜੋ ਕਿ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਸਾਨੂੰ ਜ਼ਮੀਨਾਂ ਦਾ ਜਿਹੜਾ ਫਸਲ ਦਾ ਹੋਇਆ ਨੁਕਸਾਨ ਦਾ ਮੁਆਵਜ਼ਾ ਭਰਪਾਈ ਕਰਾਵੇ, ਨਾਲੇ ਟੁੱਟੇ ਹੋਏ ਬੋਰਾਂ ਦਾ ਜਿਹੜਾ ਪਾਣੀ ਸਾਡੇ ਬੋਰ ਟੁੱਟ ਗਏ ਪਾਣੀ ਨਾਲ, ਉਹਨਾਂ ਦੀ ਮੰਗ ਕਰਦੇ ਹਾਂ।
ਜੀ।
ਜੋ ਨਾਲ ਅਸੀਂ ਇਹ ਮੰਗ ਕਰਦੇ ਹਾਂ ਵੀ ਜਿਹੜਾ ਪਾਣੀ ਧਰਤੀ ਦੇ ਵਿੱਚ ਮੋਟਰਾਂ ਲੱਗਣੀਆਂ ਚਾਹੀਦੀਆਂ ਨੇ ਉਹ ਸਾਨੂੰ ਸਰਕਾਰ ਮੋਟਰਾਂ ਦੇਵੇ, ਪਾਣੀ ਧਰਤੀ ਦਾ ਵਾਧੂ ਪਾਣੀ ਧਰਤੀ ਦੇ ਵਿੱਚ ਖਪਤ ਹੋ ਜਾ ਕਰੇ ਜੇ ਮੀਂਹ ਕਾਰਨ ਆਵੇ।
ਤੇ ਹੁਣ ਇੱਥੇ ਦੁਬਾਰਾ ਝੋਨੇ ਦੀ ਲਵਾਈ ਲਾਉਣ ਵਾਸਤੇ, ਝੋਨਾ ਲਾਉਣ ਵਾਸਤੇ ਪਨੀਰੀ ਹੈਗੀ ਹੈ ਜਾਂ ਕੀ ਮੰਗ ਕਰਦੇ ਹੈਗੇ ਤੁਸੀਂ?
ਪਨੀਰੀਆਂ ਸਾਰੀਆਂ ਮਰ ਚੁੱਕੀਆਂ ਨੇ, ਪਨੀਰੀ ਦੀ ਬਹੁਤ ਬੁਰੀ ਹਾਲਤ ਹੋ ਰਹੀ ਹੈ। ਨਾ ਸਾਨੂੰ 4000 ਨੂੰ, ਜੇ 4000 ਨੂੰ ਵੀ ਕਿੱਲਾ ਲਈਏ ਸਾਨੂੰ 4000 ਨੂੰ ਕਿੱਲੇ ਨੂੰ ਵੀ ਪਨੀਰੀ ਮਿਲ ਰਹੀ।
ਹੋਰ ਕੀ ਕੀ ਨੁਕਸਾਨ ਹੈ ਝੋਨੇ ਤੋਂ ਇਲਾਵਾ?
ਝੋਨੇ ਤੋਂ ਨੁਕਸਾਨ ਇਲਾਵਾ ਮੱਕੀ ਖੜੀ ਹੈ ਜੀ, ਮੱਕੀ ਦੇ 4-4 ਫੁੱਟ ਪਾਣੀ ਖੜਾ ਹੈ।
ਜੀ।
ਆਹ ਮੂੰਗੀ ਖੜੀ ਆ ਪਿੱਛੇ, ਮੂੰਗੀ ਦੇ ਵਿੱਚ ਪਾਣੀ ਡੁੱਬੀ ਖੜੀ ਹੈ ਸਾਰੀ, ਤੇ ਪਨੀਰੀਆਂ ਸੀਗੀਆਂ ਸਾਰੀਆਂ ਉਹ ਡੁੱਬ ਗਏ।
ਠੀਕ ਹੈ, ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕਰਦੇ ਹੋ, ਇੱਥੇ ਤੇ ਗਰਦੌਰੀ ਕੀਤੀ ਜਾਵੇ।
ਹਾਂਜੀ, ਗਰਦੌਰੀ ਚਾਹੀਦਾ, ਸਰਕਾਰ ਨੂੰ ਵੀ ਗਰਦੌਰੀ ਕਰਾਵੇ। ਕਿਸਾਨਾਂ ਦੇ ਜਿਹੜੇ ਠੇਕੇ ਤੇ ਵਾਹਨ ਲੈਤੇ ਨੇ ਆਪਦੇ ਸੀਗੇ, ਨੁਕਸਾਨ ਦੀ ਭਰਪਾਈ ਕਰੇ।
ਜੀ।